ਹਾਂਜੀ ਕੁਲਵੰਤ ਸਿਆਂ, ਰਾਮ ਰਾਮ, ਵਧਾਈਆਂ ਤੈਨੂੰ। ਜ਼ੋਰ ਤਾਂ ਬੜਾ ਲਾਇਆ ਪਰ ਚੱਲ ਜ਼ਮਾਨਤ ਰੁਕੀ ਨਹੀਂ ਤੇਰੇ ਤੋਂ। ਉਦਣ ਆ ਕੇ ਮੈਨੂੰ ਕਹਿ ਰਿਹਾ ਸੀ ਥਾਣੇ ਦੇ ਵਿੱਚ, ਕਹਿੰਦਾ ਤੇਰਾਂ ਜੱਜ ਮੇਰੇ ਮੁੰਡੇ ਦੇ ਵਿਆਹ ਦੇ ਵਿੱਚ ਆਏ ਸੀ। ਉਹ ਸ਼ਾਇਦ ਜਿਹੜਾ ਜੱਜ ਸੀ ਨਾ ਜਿਹਨੇ ਮੈਨੂੰ ਜ਼ਮਾਨਤਾਂ ਦਿੱਤੀਆਂ, ਇਹਨੂੰ ਤੂੰ ਬੁਲਾਇਆ ਨਹੀਂ, ਗੁੱਸਾ ਕਰ ਗਿਆ ਉਹ। ਅਗਲੀ ਵਾਰ ਮੁੰਡੇ ਦੇ ਵਿਆਹ 'ਚ ਇਹਨੂੰ ਵੀ ਬੁਲਾ ਲਈਂ ਨਾਲ। ਔਰ ਮੈਂ ਬਾਬਾ ਸਾਹਿਬ ਦੇ ਬਣਾਏ ਸੰਵਿਧਾਨ ਨੂੰ ਔਰ ਕਾਨੂੰਨ ਨੂੰ ਕੋਟ ਕੋਟ ਨਮਨ ਕਰਦਾ ਹਾਂ। ਜਿੰਨੀ ਵਾਰ ਮੈਂ ਕੋਰਟ ਨੂੰ ਨਮਨ ਕਰਦਾ ਹਾਂ, ਉਨੀ ਵਾਰ ਔਰ ਉਸ ਤੋਂ ਕਈ ਗੁਣਾ ਲੱਖ ਦੀ ਲਾਹਨਤ ਦਿੰਨਾ ਮੈਂ ਸਰਦਾਰ ਕੁਲਵੰਤ ਸਿੰਘ ਨੂੰ, ਜਿਹੜਾ ਸਾਰਾ ਕੰਮ ਛੱਡ ਕੇ ਸਿਰਫ ਇੱਕ ਮੇਰੇ ਪਿੱਛੇ ਲੱਗਿਆ ਹੋਇਆ ਆ, ਮੈਂ ਜ਼ਮਾਨਤ ਰੁਕਵਾ ਦਾਂ, ਜ਼ੋਰ ਲਾ ਰਿਹਾ ਪੂਰਾ। ਉਦਣ ਥਾਣੇ ਦੇ ਵਿੱਚ ਤੂੰ ਨਾਲ ਲੈ ਕੇ ਆਇਆ ਸੀ ਦੋ ਬੰਦੇ, ਇੱਕ ਉਹ ਸ- ਹਰਦੀਪ ਸਰਪੰਚ ਤੇ ਇੱਕ ਉਹ ਰਸੌਲੀ ਵਾਲਾ ਜਗਸੀਰ ਸਰਪੰਚ। ਉਹ ਕਹਿ ਰਿਹਾ ਸੀ, ਕਹਿੰਦਾ ਬਾਈ ਨੂੰ ਹੁਣ ਕੰਤੂ ਕਹਿ। ਜਗਸੀਰ ਸਿੰਘ ਲੈ, ਹੁਣ ਤੇਰੇ ਸਾਹਮਣੇ ਮੈਂ ਕਹਿ ਰਿਹਾ ਤੇਰੇ ਕੁਲਵੰਤ ਸਿੰਘ ਕੰਤੂ ਨੂੰ। ਹੁਣ ਮੈਂ ਪਟਿਆਲੇ ਤੋਂ ਚੱਲਿਆ, ਘਰੇ ਆ ਰਿਹਾ, ਸਮਾਣਾ ਪੱਤਣ ਲਈ ਆਵਾਂਗਾ। ਜੇ ਕਿੱਥੇ ਜ਼ੋਰ ਹੈ ਨਾ, ਜੇ ਮੈਨੂੰ ਮਿਲਣਾ ਤੇ ਮਿਲ ਲਈਂ, ਕੋਈ ਦਿਲ 'ਚ ਵਹਿਮ ਹੋਵੇ ਤੇ ਕੱਢ ਲਈਂ। ਬਾਕੀ ਕੋਈ ਗੱਲ ਨਹੀਂ, ਸਾਰਾ ਤਾਮਝਾਮ ਥੋੜੇ ਦਿਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਤੈਨੂੰ ਮਿਲਦੇ ਆ। ਔਰ ਪਰ ਇੱਕ ਗੱਲ ਯਾਦ ਰੱਖੀਂ, ਇੱਕ ਇੰਗਲਿਸ਼ ਦੇ ਵਿੱਚ ਕਹਾਵਤ ਹੈ, "If you have life, you have the world." ਜਾਨ ਹੈ ਤੇ ਜਹਾਨ ਹੈ। ਅਗਲਾ ਪਰਚਾ ਸੋਚ ਸਮਝ ਕੇ ਕਰੀਂ, ਇੰਨੀ ਗੱਲ ਦਾ ਧਿਆਨ ਰੱਖ ਲਈਂ, ਕਿਤੇ ਉਹ ਕੰਮ ਨਾ ਹੋ ਜੇ, ਕਹਿੰਦਾ ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਬਟੇਰੇ ਨੂੰ। ਬਾਕੀ ਸਾਰਿਆਂ ਨੂੰ, ਜਿਹੜੇ ਲੋਕ ਜਿਨ੍ਹਾਂ ਲੋਕਾਂ ਨੇ ਮੇਰਾ ਸਾਥ ਦਿੱਤਾ ਔਰ ਜਿਨ੍ਹਾਂ ਨੇ ਇੰਨਾ ਜ਼ੋਰ ਲਾ ਕੇ ਮੇਰੀ ਜ਼ਮਾਨਤਾਂ ਕਰਵਾਈਆਂ, ਉਹ ਮੇਰੇ ਪਿੱਛੇ ਭੱਜ ਦੌੜ ਕੀਤੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇਸੇ ਕਰਕੇ ਜੰਗ ਲੜਦਿਆਂ ਦੀ ਹੁੰਦੀ ਆ ਔਰ ਲੜਾਂਗੇ। ਮਰ ਉਹ ਵੀ ਜਾਂਦੇ ਨੇ ਜਿਹੜੇ ਲੜਦੇ ਨਹੀਂ ਤੇ ਮਰ ਉਹ ਵੀ ਜਾਂਦੇ ਨੇ ਜਿਹੜੇ ਲੜਦੇ ਨੇ। ਇਸ ਕਰਕੇ ਲੜ ਕੇ ਮਰਾਂਗੇ, ਡਰ ਕੇ ਨਹੀਂ ਮਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।